ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗੇ ਚੋਂ। ਇੱਕ ਆਪਾਂ ਸ਼ਾਰਟ ਵੀਡੀਓ ਕਵਰ ਕੀਤੀ ਆ ਤੁਹਾਡੇ ਵਾਸਤੇ, ਇੱਕ ਸੂਇਆ ਸਵਾਇਆ ਚੰਗਾ ਨਗ ਲੈ ਕੇ ਆਂਦੇ, ਚੰਗੇ ਦੁੱਧ ਵਾਲੀ ਦੱਸਦਾ ਬਾਈ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਟੀਨਾ ਜੀ, ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
9855841850 ਜੀ।
ਠੀਕ ਆ ਵੀਰੇ, ਇੱਕ ਨਗ ਹੀ ਹੈ ਜੀ ਅੱਜ?
ਹਾਂਜੀ, ਇੱਕ ਹੀ ਹੈ ਜੀ।
ਸੂਆ ਕਿੰਨਵਾਂ ਜੀ ਦਾ?
ਸੂਆ ਦੂਜਾ ਜੀ।
ਕਦੋਂ ਸੂਈ ਹੈ ਜੀ?
ਸਵੇਰੋਂ ਸੂਈ ਆ 4 ਵਜੇ ਜੀ।
ਬੱਚਾ ਕੀ ਦਿੱਤਾ?
ਬੱਚਾ ਕੱਟਾ ਜੀ।
ਜੇਰ ਕੰਪਲੀਟ ਆ ਜੀ?
ਜੇਰ ਹੈਗੀ ਆ, ਪਈ ਹੈ ਜੀ, ਰੱਖੀ ਆਪਣੇ।
ਠੀਕ ਹੈ, ਜੇਰ ਕੰਪਲੀਟ ਆ। ਬੱਚਾ ਬਹੁਤ ਸਟਰੋਂਗ ਦਿੱਤਾ, ਚੰਗੀ ਸੀਮਨ ਦਾ ਲੱਗਦਾ ਬਾਈ।
ਆ ਪਈ ਆ ਜੇਰ ਜੀ ਆ ਪਿਆ।
ਬੱਟਲਾ ਭਰਤਾ ਹੈ।
ਹਾਂ, ਕਈ ਵਾਰੀ ਅਗਲਾ ਕਹਿੰਦਾ ਭੈਣ ਭਰਾ ਕੋਈ ਪਈ ਨਹੀਂ ਰੱਖ ਸਾਹਮਣੇ, ਸਾਰਾ ਕੁਝ ਵੀਡੀਓ ਵੀ ਹੈਗੀ ਆਪਣੇ ਕੋਲੇ।
ਠੀਕ ਹੈ। ਠੀਕ ਆ। ਕਿੰਨਾ ਕੁ ਕੱਢਿਆ ਫਿਰ ਬੋਲਾ ਜੀ ਇਹਦਾ?
ਬੋਲਾ ਵੀਰੇ 3-4 ਕਿਲੋ ਚੋਇਆ ਮੈਂ ਤਾਂ ਬੱਚੇ ਨੂੰ ਚੰਗਾ ਦਾ।
ਥਣਾਂ ਦੀ ਗਾਰੰਟੀ ਹੈ ਜੀ?
ਗਾਰੰਟੀ ਆ ਫੁੱਲ, ਹਾਂ ਫੁੱਲ ਗਾਰੰਟੀ ਆ ਜੀ।
ਭਾਰ ਪਿੱਛੇ ਦੀ ਗਾਰੰਟੀ ਹੈ। ਕਿੰਨਾ ਪਿਆ ਜੀ ਦੁੱਧ?
ਦੁੱਧ ਤਾਂ ਵੀਰੇ ਸੇਵਾ ਦਾ ਜਾਨੀ 16-17 ਕਿਲੋ ਦਿੱਤਾ ਪਹਿਲੇ ਸੂਏ ਨੇ।
ਪਹਿਲੇ ਸੂਏ।
ਹਾਂਜੀ ਹਾਂ, ਪੂਰੀ ਜਮਾਂ ਜਿੱਧਰ ਮਰਜੀ।
ਠੀਕ ਆ, ਠੰਡੀ ਸੀ ਲਈ ਪੂਰੀ। ਹਵਾਨਾ ਤਾਂ HF ਗਾਈਆਂ ਵਰਗਾ ਹਨਾ ਬਾਈ ਇਹਦਾ।
ਹਾਂ ਹਾਂ, ਉਹ ਤਾਂ ਨਹੀਂ ਕੋਈ।
ਬਾਕੀ ਤੁਹਾਨੂੰ ਵੀਰੇ ਤੋੜ ਕੇ ਦਿਖਾ ਦਿੰਨੇ ਆ ਜੀ। ਸੋਹਣਾ ਫਿਟਨੈਸ ਵਾਲਾ ਹਵਾਨਾ, ਸੋਹਣਾ ਮੁੱਠੀ ਵਾਲਾ ਥਣ ਆ। 16-17 ਕਿਲੋ ਦੁੱਧ ਬਾਈ ਦੱਸਦਾ ਕਿ ਇਹਦਾ ਦਿੱਤਾ ਹੋਇਆ ਜੀ। ਚੰਗੀ ਮੱਝ ਆ, ਚੰਗੀ ਸੰਭੀ ਪਲੀ ਆ, ਸੋਹਣਾ ਫਿਟਨੈਸ ਵਾਲਾ ਹਵਾਨਾ, ਥਣਾਂ ਦੀ, ਜੇਰ ਦੀ, ਭਾਰ ਪਿੱਛੇ ਦੀ ਗਾਰੰਟੀ ਆ। ਦੁੱਧ ਤਾਂ ਹੁੰਦਾ ਵੀਰੇ ਸੇਵਾ ਸੰਭਾਲ ਦਾ, ਜਿੰਨੀ ਤੁਸੀਂ ਸੇਵਾ ਸੰਭਾਲ ਕਰ ਲਓਗੇ ਓਨਾ ਤੁਸੀਂ ਇਹਦਾ ਦੁੱਧ ਚੋ ਸਕਦੇ ਆ ਜੀ। ਬਾਕੀ ਚੰਗੀ ਮੱਝ ਆ, ਜੇ ਤੁਸੀਂ ਚੰਗੀ ਮੱਝ ਰੱਖਣ ਦੇ ਸ਼ੌਕੀਨ ਆ ਤਾਂ ਤੁਹਾਡੇ ਵਾਸਤੇ ਆਪਾਂ ਤੋਹਫਾ ਕਹਿ ਸਕਦੇ ਆ, ਕਿਉਂਕਿ ਵੀਰੇ ਸੰਭੀ ਪਲੀ ਆ, ਪਤਲੀ ਚਮੜੀ ਆ, ਦੁੱਧ ਵਾਲਾ ਨਗ ਆਪਾਂ ਕਹਿ ਸਕਦੇ ਆ। ਹੁਣ ਕਰੋ ਜੀ ਹਵਾਨਾ ਚੈੱਕ, HF ਗਾਈਆਂ ਵਰਗਾ ਹਵਾਨਾ ਜੀ ਇਹਦਾ, ਪੂਰਾ ਫਿਟਨੈਸ ਵਾਲਾ। ਬੱਚਾ ਮਗਰ ਇਹਦੇ ਆ ਜਾਂਦਾ ਜੀ ਕੱਟਾ। ਤੇ ਇਹਦੀ ਜਾਇਜ਼ ਜੀ ਡਿਮਾਂਡ ਵੀਰੇ?
ਫੋਨ ਤੇ ਹੀ ਕਰ ਲਾਂਗੇ ਵੀਰੇ ਯਾਰ।
ਠੀਕ ਆ,
ਹਾਂ, ਕਈ ਵਾਰੀ ਕੋਈ ਭੈਣ ਭਰਾ ਵੇਚਣ ਵਾਲਾ ਲੈ ਕੇ ਜਾਂਦਾ।
ਠੀਕ ਆ ਜੀ।
ਹਾਂ ਕੋਈ ਨੀ।
ਡਿਮਾਂਡ ਬਾਈ ਦੱਸਦਾ ਕਿ ਇਹਦੀ ਫੋਨ ਤੇ ਹੀ ਕਰ ਲਾਂਗੇ ਜੀ, ਜੇ ਕਈ ਵਾਰ ਕੋਈ ਵੀ ਵੇਚਣ ਵਾਲਾ ਵੀਰ ਆ ਜਾਂਦਾ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।